ਭਾਈ ਰਣਜੀਤ ਸਿੰਘ ਦੀ ਢੱਡਰਿਆਂ ਵਾਲੇ ਉਹਨਾਂ ਨਾਲ ਸਾਡਾ ਨਿੱਜੀ ਵਖਰੇਵਾ ਕੋਈ ਨਹੀਂ ਹੈ। ਨਾ ਕੱਲ ਸੀ ਨਾ ਅੱਜ, ਨਾ ਕੋਈ ਸਾਡੀ ਜਗ੍ਹਾ, ਜਾਇਦਾਦ ਦਾ ਨਾ ਵਟ ਬੰਨੇ ਦਾ ਰੋਲਾ। ਸਿਧਾਂਤਕ ਪੱਖ ਤੋਂ ਕੁਝ ਵਖਰੇਵੇਂ ਪੈਦਾ ਹੋਏ, ਕੁਝ ਸ਼ਬਦਾਂ ਦੀ ਮਰਿਆਦਾ ਦਾ ਉਲੰਘਣ ਹੋਇਆ। ਪਹਿਲ ਕਦਮੀ ਉਹਨਾਂ ਵੱਲੋਂ ਕੀਤੀ ਗਈ। ਇਹ ਜੋ ਘਟਨਾ ਵਾਪਰੀ ਬੜੀ ਦੁਖਦਾਇਕ ਹੈ। ਮੇਰੇ ਵੱਲੋਂ ਦੁੱਖ ਹੈ। ਇਹ ਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ। ਭਾਈ ਰਣਜੀਤ ਸਿੰਘ ਦੀ ਕਈ ਵਾਰੀ ਨਾ ਜੀ ਭਾਵਨਾ ਕਹਿ ਲੋ ਜਾਂ ਕਿਸੇ ਹੋਰ ਖਿਆਲਾਂ ਦੇ ਵੇਗ ਵਿੱਚ ਬਹਿਣ ਵਿੱਚ ਬਹਿ ਕੇ ਨਾ ਹੂੰ ਕਈ ਵਾਰੀ ਤਖਤ ਸਹਿਬਾਨਾਂ ਦੇ ਸਿੰਘ ਸਹਿਬਾਨਾਂ ਉੱਤੇ ਵੀ ਜੀ ਜਾਂ ਧਾਰਮਿਕ ਸਖਸ਼ੀਅਤਾਂ ਉੱਤੇ ਵੀ ਹੂੰ ਕਈ ਵਾਰੀ ਸ਼ਬਦਾਂ ਦੀ ਮर्यादा ਤੋਂ ਅੱਗੇ ਚਲੇ ਜਾਂਦੇ ਸੀ ਜੀ ਕਈ ਵਾਰੀ ਤੁਸੀਂ ਦੇਖਿਆ ਹੂੰ ਜੀ ਇਸ ਕਰਕੇ ਇਹ ਇਹ ਕੁਝ ਕਾਰਨ ਸੀ ਹੂੰ ਪਰ ਸਿੱਖ ਪੰਥ ਦੇ ਵਿੱਚ ਇਹੋ ਜਿਹਾ ਮਾਹੌਲ ਮੈਂ ਅੱਜ ਵੀ ਕਹਿੰਦਾ ਨਹੀਂ ਹੋਣਾ ਚਾਹੀਦਾ ਹੂੰ ਸਾਨੂੰ ਹੋਏ ਇਕੱਤਰ ਮਿਲੋ ਮੇਰੇ ਭਾਈ ਜੀ ਦੁਬਦਾਂ ਦੂਰ ਕਰੋ ਹਲਮ ਲਾਏ ਹਰ ਨਾਮੇ ਕੇ ਹੋਵੋ ਡੋੜੀ ਗੁਰਮੁਖੋ ਬੈਸੋ ਸਫਾ ਬਚਾਏ ਜੀ ਤੇ ਕੋ ਸ਼ਿਦੀ ਅਕਾਲ ਤਖਸਾਹਬ ਸਿੱਖਾਂ ਦੀ ਭਗਤੀ ਸ਼ਕਤੀ ਦਾ ਕੇਂਦਰ ਹੈ ਜੀ ਮੰਨ ਲਓ ਭਾਈ ਸਾਹਿਬ ਬਾਰੇ ਜੇ ਸ੍ਰੀ ਅਕਾਲ ਤਖਸਾਹਬ ਨੇ ਕੋਈ ਹੁਕਮ ਕੀਤਾ ਨਾ ਜੀ ਤਾਂ ਭਾਈ ਸਾਹਿਬ ਨੂੰ ਖੁੱਲ੍ਹ ਦਿੱਲੀ ਨਾਲ ਸ੍ਰੀ ਅਕਾਲ ਤਖਤ ਸਭ ਹਾਜ਼ਰ ਹੋ ਕੇ ਹੂੰ ਜੋ ਕਿਸੇ ਵੀ ਤਰ੍ਹਾਂ ਦੀ ਹੂੰ ਕੋਈ ਵੀ ਗੱਲ ਕੋਈ ਵੀ ਵਿਚਾਰ ਸਾਹਮਣੇ ਆਈ ਹੈ ਜੀ ਸ੍ਰੀ ਅਕਾਲ ਤਖਤ ਕਿਸੇ ਵਿਅਕਤੀ ਦਾ ਨਹੀਂ ਸਹੀ ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੀ ਸੰਸਥਾ ਉਹਨਾਂ ਦਾ ਪੱਖ ਹੈ ਹੂੰ ਸਿੰਘ ਸਹਿਬਾਨ ਉਸ ਤਖਤ ਦੀ ਤਰਜਮਾਨੀ ਕਰਦੇ ਆ ਜਿਹੜੀਆਂ ਗੱਲਾਂ ਦੇ ਕੋਈ ਇਤਰਾਜ਼ ਹੈ ਸਿੰਘ ਸਹਿਬਾਨਾਂ ਕੋਲੇ ਆ ਕੇ ਹੂੰ ਉਹਨਾਂ ਦੇ ਜਵਾਬ ਦੇਖ ਕੇ ਇਸ ਮਸਲੇ ਨੂੰ ਇਸ ਮਾਹੌਲ ਨੂੰ ਬਿਲਕੁਲ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਮਤਲਬ ਜਿਹੜੇ ਕੋਈ ਵਾਦ-ਵਿਵਾਦ ਹੈ ਨਾ ਜੀ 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 ਇਹਨਾਂ ਨੂੰ ਨੁਪਟਾ ਲਿਆ ਜਾਏ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਹੋਰ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਏ ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਉਹ ਖੁਦ ਸੰਤ ਰਹੇ ਪ੍ਰਚਾਰਕ ਬਣਦੇ ਰਹੇ ਫਿਰ ਅਖੀਰ ਤੇ ਮਤਲਬ ਤੁਸੀਂ ਕੀ ਮਤਲਬ ਅਨੁਭਵ ਕੀਤਾ ਵੀ ਕਿਹੜੀ ਵਜ੍ਹਾ ਹੋ ਸਕਦੀ ਪੀਰ ਭਾਈ ਰਣਜੀਤ ਸਿੰਘ ਇੱਕ ਜਿਸ ਤਰ੍ਹਾਂ ਸੰਸਥਾਵਾਂ ਦੇ ਮੁਖੀ ਜਾਂ ਸੰਸਥਾਵਾਂ ਦੇ ਪ੍ਰਚਾਰਕ ਸਾਧੂ ਹੁੰਦੇ ਨੇ ਉਹਨਾਂ ਤੋਂ ਹਟ ਕੇ ਬਿਲਕੁਲ ਇੱਕ ਜਿੱਦਾਂ ਕੋ YouTube ਵਲੌਗਰ ਹੁੰਦੇ ਨੇ ਹੁਣ ਉਹ ਬਣ ਗਏ ਨੇ ਕੀ ਕੀ ਖਾਸ ਵਕ ਵਰਤੇ ਹੁਣ ਦੇਖੋ ਇਹ ਤਾਂ ਇਹਨਾਂ ਗੱਲਾਂ ਦਾ ਇਹਨਾਂ ਗੱਲਾਂ ਦਾ ਇਸ ਔਡ ਦਾ ਤਾਂ ਉਹੀ ਵਧੀਆ ਜਵਾਬ ਦੇ ਸਕਦੇ ਮੈਂ ਤਾਂ ਨਹੀਂ ਦੇ ਸਕਦਾ ਜੀ ਪਰ ਲੇਕਿਨ ਜੋ ਵੀ ਕਾਰਨ ਬਣੇ ਹਨ ਨਾ ਉਹਨਾਂ ਨੂੰ ਸਿੰਘ ਸਾਹਿਬਾਨਾਂ ਕੋਲੇ ਅਪਰੋਚ ਕਰਕੇ ਸਹੀ ਬਾਦਲੀਲ ਉਹਨਾਂ ਗੱਲਾਂ ਦਾ ਹੱਲ ਕੱਢਣਾ ਚਾਹੀਦਾ ਸਾਨੂੰ ਸਿੱਖੀ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੂੰ ਬੈਠ ਕੇ ਮਿਲ ਬੈਠ ਕੇ ਯੋਗਦਾਨ ਪਾਉਣਾ ਚਾਹੀਦਾ ਲੱਗਦਾ ਵੀ ਕੁਝ ਬੰਦੇ ਨੇ ਉਹਨਾਂ ਨੂੰ ਕਰਾਹੀ ਪਤਾ ਹੋਊਗਾ ਸ਼ਾਇਦ ਦੇਖੋ ਮੈਂ ਇਹ ਮੁਸਕੁਰਕਾਉਂਦਾ ਕਿ ਜਿਹੜੇ ਪੀੜ੍ਹੀਆਂ ਸਮੇਂ ਸੰਤ ਜਰਨੈਲ ਸਿੰਘ ਜੀ ਬੜੇ ਬੜੇ ਸੋਹਣੇ ਵਿਚਾਰ ਪੇਸ਼ ਕਰਦੇ ਰਹੇ ਸਤਵੰਤ ਸਿੰਘ ਬੈਂਸ ਸਿੰਘ ਉਹਨਾਂ ਦੀ ਅਡੋਖਾ ਵਿਆਹ ਕੈਸਟ ਆਈ ਸੀ ਪਹਿਲਾਂ ਦੇਖੋ ਪਹਿਲਿਆਂ ਸਮਿਆਂ ਦੇ ਵਿੱਚ ਨਾ ਉਹ ਜੀ ਬਹੁਤ ਦੁਨੀਆ ਭਰ ਦੇ ਵਿੱਚ ਉਹਨਾਂ ਨੇ প্রচার প্রসਾਰ ਦੇ ਵਿੱਚ ਬੜਾ ਹੰਬੜਾ ਮਾਰਿਆ ਹੂੰ ਸੰਗਤਾਂ ਵੀ ਉਹਨਾਂ ਦਾ ਬੜਾ ਸਹਿਯੋਗ ਦਿੰਦੀਆਂ ਰਹੀਆਂ ਜੀ ਪਰ ਕੁਝ ਕਾਰਨਾ ਕਰਕੇ ਇਹ ਮੈਨੂੰ ਨਹੀਂ ਪਤਾ ਲੱਗਾ ਕਿ ਵੀ ਉਹ ਕਿਉਂ ਇਸ ਲਾਈਨ ਤੋਂ ਦੇਖੋ ਇੱਕ ਸੰਤ ਸਾਧੂ ਹੈ ਇੱਕ ਸਿੱਖੀ ਦਾ ਪ੍ਰਚਾਰ ਹੈ ਪ੍ਰਚਾਰਕ ਹੈ ਜੀ ਉਹਨੂੰ ਗੁਰਬਾਣੀ ਗੁਰ ਇਤਿਹਾਸ ਸਿੱਖ ਪਰੰਪਰਾਵਾਂ ਦਾ ਜੋ ਕੇਂਦਰਾ ਉਹਦੇ ird gird ਦੀ ਰਹਿਣਾ ਚਾਹੀਦਾ ਜੀ ਉਤੋਂ ਬਾਹਰ ਨਹੀਂ ਜਾਣਾ ਚਾਹੀਦਾ ਸਹੀ ਸ਼ਬਦਾਵਲੀ ਵੀ ਜਿਹੜੀ ਗੁਰਮਤ ਦੇ ਅਨੁਸਾਰ ਹੋਣੀ ਚਾਹੀਦੀ ਹੈ ਦੇਖੋ ਜੀ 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 ਮੰਨ ਲਓ ਮੈਂ ਕੋਈ ਸ਼ਬਦ ਤੁਹਾਡੀ ਸ਼ਾਨ ਦੇ ਖਿਲਾਫ ਵਰਤ ਗਿਆ ਜੀ ਤਾਂ ਉਹ ਤੋਂ ਬਾਅਦ ਉਹਨੂੰ ਰੀਅਲਾਈਜ਼ ਕਰਨਾ ਸਾਡਾ ਫਰਜ਼ ਹੈ ਸਹੀ ਵੀ ਭਾਈ ਸਾਹਿਬ ਅਸੀਂ ਤੁਹਾਡੇ ਬਾਰੇ ਕੋ ਮਾੜੇ ਸ਼ਬਦ ਬੋਲੇ ਆ ਅਸੀਂ ਇਹਨਾਂ ਸ਼ਬਦਾਂ ਨੂੰ ਵਾਪਸ ਲੈਣੇ ਜੀ ਭਾਈ ਸਾਹਿਬ ਨੂੰ ਇਹਨਾਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਸੀ ਜੀ ਜਿਹੜੇ ਟਕਰਾ ਸਿੱਖਾਂ ਲਈ ਇਹ ਦੁਖਦਾਇਕਾ ਇਹ ਨਹੀਂ ਹੋਣੇ ਚਾਹੀਦੇ ਹਮ ਜੀ ਆਪਸੀ ਨਹੀਂ ਟਕਰਾ ਹੋਣਾ ਚਾਹੀਦਾ ਜੀ ਦੁਸ਼ਮਣ ਨਾਲ ਸਿੱਖ ਲੜਦੇ ਆਏ ਆ ਕੰਸੀ ਲੜਦੇ ਰਹਿਣਾ ਜੀ ਉਹ ਸਾਡਾ ਇੱਕ ਜੰਗਜੂ ਜੀਵਨ ਦਾ ਹਿੱਸਾ ਪਰ ਆਪਸ ਦੇ ਵਿੱਚ ਸਾਨੂੰ ਜਿਹੜੇ ਸਾਡੇ ਸਿਧਾਂਤਕ ਵਖਰੇਵੇਂ ਹਨਾ ਭਾਈ ਸਾਹਿਬ ਨੂੰ ਦੇਖੋ ਮੈਂ ਹੱਥ ਛੁੜ ਕੇ ਬੇਨਤੀ ਕਰਦਾ ਤੁਹਾਡੇ ਰਾਈ ਕਿ ਸਿਧਾਂਤਕ ਜਿਹੜੇ ਵਖਰੇਵੇਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਨਾਲ ਜਾਂ ਸਾਡੀਆਂ ਪਰੰਪਰਾਵਾਂ ਮਰਜ਼ਾਦਾ ਨਾਲ ਉਹਨਾਂ ਨੂੰ ਤਿਆਗ ਕੇ ਜੀ ਵਿਸ਼ਾਲ ਦਿੱਲੀ ਦੇ ਨਾਲ ਕੌਮੀ ਭਾਵਨਾ ਨੂੰ ਅੱਗੇ ਰੱਖ ਕੇ ਉਹੀ ਰਸਤਾ ਅਖਤਿਆਰ ਕਰਨ ਜੀ ਦੇ ਨਾਲ ਕੌਮ ਦੀ ਚੜ੍ਹਦੀ ਕਲਾ ਜੀ ਪਾਈ ਰਣਜੀਤ ਸਿੰਘ ਟਡਰਿਆਂ ਵਾਲੇ ਕੱਲ ਨੂੰ ਅਕਾਲ ਤਖਤ ਸਾਹਿਬ ਤੇ ਜਿਹੜੇ ਉਹਨਾਂ ਤੇ ਇਲਜ਼ਾਮ ਸੀ ਪੀ ਉਹਨਾਂ ਨੇ ਇਹ ਇਹ ਕੋਈ ਪ੍ਰਚਾਰ ਦੌਰਾਨ ਕੁਝ ਗੱਲਾਂ ਕੀਤੀਆਂ ਨੇ ਜੇ ਉਹ ਉੱਥੇ ਹਾਜ਼ਰ ਹੋ ਜਾਣ ਤਾਂ ਭਾਈ ਹਰਨਾਮ ਸਿੰਘ ਹਣੀ ਉਹਨਾਂ ਨਾਲ ਰਲ ਕੇ ਜਾਂ ਨਾਲ ਕੋਈ ਵਿਵਾਦ-ਵਿਵਾਦਤਨ ਰਹਿ ਜਾਏਗਾ ਕੋਈ ਤਾਂ ਮਸਲਾ ਤਾਂ ਰਹੇਗਾ ਮੈਂ ਇੱਕ ਬੇਨਤੀ ਕਰਾਂ ਮੈਂ ਬਹੁਤ ਅੱਗੇ ਜਾਣ ਸ੍ਰੀ ਅਕਾਲ ਤਖਤ ਸਾਹਿਬ ਦੀ ਹਾਜ਼ਰੀ ਵਿੱਚ ਜੀ ਸਿੰਘ ਸਹਿਬਾਨਾਂ ਨਾਲ ਬੈਠ ਕੇ ਜੀ ਸਾਰੀਆਂ ਗੱਲਾਂ ਦਾ ਜੋ ਕੁਝ ਇਤਰਾਜ ਉਠਾਏ ਆ ਜੀ ਉਹਨਾਂ ਦਾ ਹੱਲ ਕਰਨ ਵਾਲੇ ਕਦਮ ਵਾਲੇ ਪਾਸੇ ਤੁਰਦੇ ਆ ਹੂੰ ਉਹਨਾਂ ਨੂੰ ਪਿਛਲੀਆਂ ਜੋ ਗੱਲਾਂ ਬਾਤਾਂ ਹੋਈਆਂ ਜੀ ਉਹ ਜੋ ਗਲਤ ਰਸਤਾ ਵੀ ਕਹਿ ਲੋ ਜੀ ਕੋਈ ਸ਼ਬਦਾਬਲੀ ਵੀ ਕਹਿ ਲੋ ਸਿਧਾਂਤਕ ਵੀ ਜਿਹੜੇ ਉਹਨਾਂ ਨੇ ਅਟੈਕ ਕੀਤੇ ਆ ਜੀ ਉਹਨਾਂ ਸਾਰਿਆਂ ਦਾ ਨਪਟਾਰਾ ਅਕਾਲ ਤਖਸਾਲ ਨਾਲ ਬੈਠ ਕੇ ਸਿੰਘ ਸਾਹਿਬ ਨਾਲ ਬੈਠ ਕੇ ਕਰ ਸਕਦੇ ਆ ਹੂੰ ਮੈਂ ਉਹਨਾਂ ਦੇ ਅੱਗੇ ਆਪਣਾ ਸਿਰ ਝੁਕਾ ਕੇ ਹੂੰ ਔਰ ਹੱਥ ਜੋੜ ਕੇ ਮੈਂ ਜੋ ਵੀ ਹੋਊਗਾ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਸਹਿਯੋਗ ਦਵਾਂਗਾ ਤੇ ਮੈਂ ਇਹ ਆਸ ਕਰੂੰਗਾ ਕਿ ਉਹ ਫਿਰ ਅੱਗੇ ਵਾਂਗੋਈ ਕੌਮ ਦੀ ਪੰਥ ਦੀ ਚੜ੍ਹਦੀ ਕਲਾ ਨਾਲ ਸੇਵਾ ਕਰਨ ਮੇਰਾ ਨਿੱਜੀ ਉਹਨਾਂ ਨਾਲ ਕੋਈ ਟਕਰਾਅ ਨਹੀਂ ਬਹੁਤ ਸੁਣੀ ਗੱਲ ਹੈ ਜੀ ਜੀ ਕੋਈ ਟਕਰਾਅ ਨਹੀਂ ਕੋਈ ਵਿਖਰੇਵਾ ਨਹੀਂ ਜੀ ਦੇਖੋ ਉਹਨਾਂ ਦੀ ਮਾਤਾ ਚੜ੍ਹਾਈ ਕੀਤੀ ਜੀ ਮਾਤਾ ਮਾਈ ਹੁੰਦੀ ਐ ਸਹੀ ਤੇ ਸਾਡੇ ਸਿੰਘ ਉੱਥੇ ਜਾ ਕੇ ਉਹਨਾਂ ਦੇ ਨਾਲ ਹੰਦਰਦੀ ਵੀ ਪ੍ਰਗਟਾ ਕੇ ਆਏ ਜੀ ਪਰ ਲੇਕਨ ਜਿਹੜੇ ਇਹ ਪੱਖ ਹੁੰਦੇ ਹਨ ਜੀ ਇਹ ਪੱਖ ਸਾਨੂੰ ਹਮੇਸ਼ਾ ਰੱਖਣੇ ਚਾਹੀਦੇ ਜੇ ਸਾਡਾ ਨਾ ਭਰਾ ਸਹੀ ਅਸੀਂ ਭਰਾ ਹੀ ਆ ਤੁਸੀਂ ਸਾਡੇ ਭਰਾ ਹੀ ਸਾਡੇ ਭਰਾ ਸਾਡੇ ਨਿੱਜੀ ਵਖਰੇਵੇਂ ਹੋਈ ਆ ਉਹਨਾਂ ਨੂੰ ਮਿਲ ਬੈਠ ਕੇ ਆਪਾਂ ਹੱਲ ਕਰ ਸਕਦੇ ਆ ਜੇ ਕੋਈ ਸਾਡੇ ਸਿਧਾਂਤਕ ਵਖਰੇਵੇਂ ਆ ਉਹ ਸਾਡੇ ਤਖਤਾਂ ਦੇ ਜਥੇਦਾਰ ਸਿੰਘ ਸਾਹਿਬਾਨ ਦੂਰ ਕਰ ਸਕਦੇ ਆ ਉੱਥੇ ਬੈਠੋ ਉਹ ਸਾਡੀਆਂ ਧਾਰਮਿਕ ਹਸਤੀਆਂ ਸਰਬੋਤਮ ਹਸਤੀਆਂ ਸਾਨੂੰ ਕੋਈ ਇਹਦੇ ਵਿੱਚ ਨੀਵੇਂ ਪਣੇ ਨੀਵਾ ਹੋਣ ਵਾਲੀ ਗੱਲ ਨਹੀਂ ਆ ਜੀ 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 ਤਨਗੁਰ ਹਰਿਕ੍ਰਿਸ਼ਨ ਸਾਹਿਬ ਨੇ ਹਰ ਸਿੱਖ ਨੂੰ ਆਪਣੀ ਗਲਬਕੜੀ ਚ ਲਿਆ ਸਿੰਘ ਸਾਹਿਬ ਉਹਨਾਂ ਦੇ ਤਖਤ ਦੀ ਤਰਜਮਾਨੀ ਕਰਦੇ ਆ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਉੱਥੇ ਆ ਕੇ ਤਖਤ ਸਹਿਬਾਨਾਂ ਦੇ ਸਿੰਘ ਸਾਹਿਬਾਨਾਂ ਕੋਲੇ ਬੈਠ ਕੇ ਹਰ ਗੱਲ ਦਾ ਨੁਕਟਾਰਾ ਕਰ ਲੈਣਾ ਚਾਹੀਦਾ ਤਾਂ ਕਿ ਸਾਰੀ ਦੁਬਧਾ ਜਿਹੜੀ ਆ ਦੂਰ ਹੋ ਸਕੇ